Punjab ਦੇ ਵਿੱਚ ਪਹਿਲੀ ਵਾਰੀ ਹੋਇਆ ਜਿੱਥੇ ਪੰਜਾਬੀਅਤ ਨੂੰ ਮਾਰਨ ਦੀ ਕੋਸ਼ਿਸ਼ ਹੋਈ ਹੈ, ਕਿਉਂਕਿ ਇੱਕ ਭ੍ਰਸ਼ਟ ਸਰਕਾਰ ਹੈ, ਇਹ ਸਾਬਤ ਹੋ ਗਿਆ। ਇਹ ਨਿਕੰਮੀ ਸਰਕਾਰ ਹੈ, ਇਹ ਸਾਬਤ ਹੋ ਗਿਆ। ਇਹ ਵਾਅਦਿਆਂ ਤੋਂ ਭੱਜੀ ਸਰਕਾਰ ਹੈ, ਇਹ ਵੀ ਸਾਬਤ ਹੋ ਗਿਆ। ਔਰ ਇਹ ਸਰਕਾਰ ਦੇ ਵਿੱਚ ਸਾਡੇ ਪੁੱਤ ਨਜਾਇਜ਼ ਮਾਰੇ ਜਾ ਰਹੇ ਨੇ, ਚਾਹੇ ਖਿਡਾਰੀ ਹੋਣ, ਚਾਹੇ ਵਪਾਰੀ ਹੋਣ, ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ। ਪਰ ਇਹ ਪਹਿਲੀ ਐਸੀ ਸਰਕਾਰ ਬਣੀ ਹੈ ਜਿਹਨੇ ਪੰਜਾਬੀਅਤ ਮਾਰਤੀ, ਕਿਉਂਕਿ Punjab ਦੇ ਵਿੱਚ, ਔਰ ਮੈਨੂੰ ਲੱਗਦਾ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਵਾਰੀ ਹੋਇਆ ਹੋਣਾ ਕਿ ਘਰੇ ਬੁਲਾ ਕੇ ਕਿਸੇ ਨੂੰ ਗ੍ਰਿਫਤਾਰ ਕੀਤਾ ਹੋਵੇ। ਕਿਸਾਨਾਂ ਦੇ ਨਾਲ ਜੋ ਇਹ ਸਰਕਾਰ ਨੇ ਕੀਤਾ, ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਮੰਨ ਚੁੱਕੀ ਹੈ, ਉਹ ਪੂਰੀਆਂ ਨਾ ਹੋਣ ਤੇ ਉਹ ਦਿੱਲੀ ਆਪਣਾ ਧਰਨਾ ਦੇਣ ਸਰਕਾਰ ਦੇ ਵਿਰੁੱਧ ਜਾ ਰਹੇ ਹੋਣ, ਭਗਵੰਤ ਮਾਨ ਸਾਹਿਬ ਦੀ ਮਿਲੀ ਭੁਗਤ ਨਾਲ ਉਹਨਾਂ ਨੂੰ ਸ਼ੰਭੂ ਬਾਰਡਰ ਤੇ ਰੋਕਿਆ ਜਾਵੇ, ਉੱਥੇ ਬਿਠਾਇਆ ਜਾਵੇ, ਔਰ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਕੇਂਦਰ ਨਾਲ ਮਿਲ ਕੇ ਆਪਣੇ ਘਰੇ ਬੁਲਾ ਕੇ, ਮਹਿਮਾਨ ਨੂੰ ਬੁਲਾ ਕੇ, ਮਤਲਬ ਕਿਸਾਨਾਂ ਨੂੰ ਮਹਿਮਾਨ ਦੀ ਤਰ੍ਹਾਂ ਬੁਲਾਇਆ ਤੇ ਉਹਨਾਂ ਨੂੰ ਗ੍ਰਿਫਤਾਰ ਕਰਾ ਕੇ, ਇਹ ਤਾਂ ਪੰਜਾਬੀਅਤ ਮਾਰਤੀ ਮੁੱਖ ਮੰਤਰੀ ਸਾਹਿਬ। ਚਲੋ ਇਹ ਵੀ ਜਿਹੜਾ ਘਿਨਾਉਣਾ ਕੰਮ ਕਰਨਾ ਸੀ ਤੁਸੀਂ ਕਰ ਲਿਆ, ਲੋਕਾਂ ਨੇ ਚਿਹਰਾ ਦੇਖ ਲਿਆ ਕਿ Aam Aadmi Party ਮੁਗਲਾਂ ਤੋਂ ਵੀ ਅੱਗੇ ਲੰਘ ਗਈ ਕਿ ਘਰੇ ਬੁਲਾ ਕੇ ਕਿਸਾਨ ਗ੍ਰਿਫਤਾਰ ਕਰ ਲਏ। ਪਰ ਪਹਿਲੀ ਐਸੀ ਸਰਕਾਰ ਬਣੀ, ਉਹ ਭਾਈ ਕਿਸਾਨੀ ਤਾਂ ਅੱਗੇ ਹੀ ਕਰਜ਼ੇ 'ਚ ਡੁੱਬੀ ਹੈ, ਕਿਸਾਨ ਦਾ ਤਾਂ ਅੱਗੇ ਹੀ ਮੰਦੜਾ ਹਾਲ ਹੈ, ਫਸਲਾਂ ਵਿਕ ਨਹੀਂ ਰਹੀਆਂ, ਤੇ ਤੁਹਾਡੇ ਨੁਮਾਇੰਦੇ, ਤੁਹਾਡੇ ਸਰਪੰਚ, ਤੁਹਾਡੇ ਮੋਹਤਬਰ ਬੰਦੇ ਕਿਸਾਨਾਂ ਦੀ ਟਰਾਲੀਆਂ ਵੀ ਚੱਕ ਕੇ ਲੈ ਗਏ। ਮਤਲਬ ਇਹ ਪਹਿਲੀ ਵਾਰ ਦੇਖਿਆ ਕਿ ਸਰਕਾਰ ਟਰਾਲੀ ਚੋਰ ਹੋਵੇ, ਸਰਕਾਰ ਦੇ ਆਪਣੇ ਬੰਦੇ ਟਰਾਲੀਆਂ ਚੋਰੀ ਕਰਨ, ਸਰਕਾਰ ਦੇ ਮੋਹਤਬਰਾਂ ਦੇ ਘਰੋਂ, Aam Aadmi Party ਦੇ ਮੋਹਤਬਰਾਂ ਦੇ ਘਰੋਂ ਉਹ ਟਰਾਲੀਆਂ ਮਿਲਣ। ਇਸ ਤੋਂ ਸ਼ਰਮਿੰਦਗੀ ਵਾਲੀ ਗੱਲ ਕੀ ਹੋ ਸਕਦੀ ਹੈ? ਇਹ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਕਿ ਕਿਸਾਨੀ ਦੀ ਪਿੱਠ 'ਚ ਛੁਰਾ ਤਾਂ ਮਾਰਿਆ ਹੀ ਮਾਰਿਆ, ਤੁਸੀਂ ਤਾਂ ਹੁਣ ਜਲੀਲ ਹਰਕਤਾਂ ਤੇ ਉਤਰੀ ਆਈ ਸਰਕਾਰ। ਮਤਲਬ ਕਿਸਾਨ ਨੂੰ ਜਿਹਨੂੰ ਪਹਿਲਾਂ ਕੇਂਦਰ ਸਰਕਾਰ ਮਾਰ ਰਿਹਾ, ਜਿਹਨੂੰ ਤੁਹਾਡੀ ਨੀਤੀਆਂ ਮਾਰ ਰਹੀਆਂ ਨੇ, ਹੁਣ ਤੁਸੀਂ ਉਹਨਾਂ ਦੇ ਘਰੇ ਡਾਕੇ ਤੇ ਚੋਰੀਆਂ ਵੀ ਅਗਰ ਤੁਹਾਡੇ ਬੰਦੇ ਕਰਨਗੇ, ਇਸ ਗੱਲ ਦੀ ਵੀ ਜਵਾਬਦੇਹੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਹੈ, ਇਹਨਾਂ ਦੇ Aam Aadmi Party ਦੇ Punjab ਦੇ ਕਨਵੀਨਰ ਤੇ ਦਿੱਲੀ ਦੇ ਜਿਹੜੇ ਇਹਨਾਂ ਦੇ ਸੁਪਰ ਸੀਐਮ ਹੈ ਅਰਵਿੰਦ ਕੇਜਰੀਵਾਲ ਸਾਹਿਬ ਦੀ ਹੈ। ਸੋ ਇਹ ਗੱਲਾਂ ਤੇ ਆ ਕੇ ਪੰਜਾਬੀਆਂ ਨੂੰ ਜਵਾਬ ਦਿਓ। ਕੱਲੀ ਇਸ਼ਤਿਹਾਰਬਾਜ਼ੀ ਦੇ ਨਾਲ ਹੁਣ ਘਰ ਨਹੀਂ ਚੱਲਣਾ, ਇਹ ਕੱਲੇ ਕੱਲੇ ਇਸ਼ੂ ਦੇ ਉੱਤੇ ਆ ਕੇ ਜਵਾਬ ਦੇਣਾ ਪੈਣਾ।